ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਸਰਹੰਦ ਦੀ, ਫਤਿਹਗੜ੍ਹ ਸਾਹਿਬ ਦੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜਿਹੜਾ 13 ਅਪ੍ਰੈਲ 1992 ਨੂੰ ਵਿਸਾਖੀ ਵਾਲੇ ਦਿਨ ਮਨਾਇਆ ਗਿਆ ਸੀਗਾ। ਇਹਦਾ ਨਾਂ ਫਤਿਹਗੜ੍ਹ ਇਸ ਕਰਕੇ ਰੱਖਿਆ ਗਿਆ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਨਾਂ ਸੀਗਾ ਜਿਹੜਾ ਉਹ ਫਤਿਹ ਸਿੰਘ ਸੀਗਾ ਤੇ ਇਸ ਕਰਕੇ ਇਸ ਸ਼ਹਿਰ ਦਾ ਨਾਂ ਫਤਿਹਗੜ੍ਹ ਸਾਹਿਬ ਪੈ ਗਿਆ ਸੀਗਾ। ਫਤਿਹਗੜ੍ਹ ਸਾਹਿਬ ਨੂੰ ਸਰਹੰਦ ਵੀ ਕਿਹਾ ਜਾਂਦਾ ਤੇ ਬਹੁਤ ਸਾਰੇ ਇਤਿਹਾਸਕਾਰਾਂ ਨੇ ਵੱਖੋ ਵੱਖਰੇ ਢੰਗ ਨਾਲ ਆਪਦੀਆਂ ਕਿਤਾਬਾਂ ਦੇ ਵਿੱਚ ਇਸ ਇਤਿਹਾਸ ਦਾ ਵਰਣਨ ਕੀਤਾ ਹੋਇਆ ਸਰਹੰਦ ਬਾਰੇ। ਬਹੁਤ ਸਾਰੇ ਹਵਾਲਿਆਂ ਨਾਲ ਸਰਹੰਦ ਨੂੰ ਸੱਤੂਧਾਰ ਦੇਸ਼ ਦੇ ਤੌਰ 'ਤੇ ਜਾਣਿਆ ਜਾਂਦਾ ਹੈ। ਮੂਲ ਰੂਪ ਦੇ ਵਿੱਚ ਸਰੀਨ ਧਾਮ ਆਰੀਆ ਦਾ ਨਿਵਾਸ ਸਥਾਨ ਵੀ ਜਾਣਿਆ ਜਾਂਦਾ ਹੈਗਾ। ਬਾਅਦ ਵਿੱਚ ਇਹ ਪਾਲ ਰਿਆਸਤ ਦੀ ਸਰਹੱਦੀ ਸ਼ਹਿਰ ਬਣ ਗਿਆ ਸੀਗਾ। ਇੱਕ ਹੋਰ ਹੱਥ ਲਿਖਤ ਅਨੁਸਾਰ ਹੈਗਾ, ਸਰਹੰਦ ਕਾਬਲ ਦੇ ਬ੍ਰਾਹਮਣੀ ਰਾਜ ਦੀ ਪੂਰਬੀ ਸਰਹੱਦ ਸੀ ਸਰਹੰਦ। ਤੇ 11ਵੀਂ ਸਦੀ ਵਿੱਚ ਮਹਿਮੂਦ ਗਜ਼ਨਵੀ ਨੇ ਭਾਰਤ 'ਤੇ ਹਮਲਾ ਕੀਤਾ ਤੇ 1193 ਵਿੱਚ ਹਿੰਦੂ ਰਾਜੇ ਨੂੰ ਗ੍ਰਿਫਤਾਰ ਕਰਕੇ ਉਸ ਦਾ ਸ਼ਾਸਨ ਖਤਮ ਕੀਤਾ ਸੀਗਾ। ਇਸ ਤੋਂ ਬਾਅਦ ਸੁਲਤਾਨ ਆਰਮ ਸ਼ਾਹ ਨੇ ਇੱਥੇ ਰਾਜ ਕੀਤਾ। ਨਮਰ ਉਦ ਦੀਨ ਕਿਊਬਾਚਾ ਨੇ 1210 ਵਿੱਚ ਸਰਹੰਦ 'ਤੇ ਜਿੱਤ ਹਾਸਲ ਕੀਤੀ, ਪਰ ਅਲਤਮਸ਼ ਨੇ ਇਸ ਕਿਲ੍ਹੇ ਨੂੰ ਦੁਬਾਰਾ ਜਿੱਤ ਲਿਆ ਸੀ। ਬਲਬਨ ਦੇ ਭਤੀਜੇ ਸ਼ੇਰ ਖਾਂ ਨੇ ਇਸ ਸ਼ਹਿਰ ਦੇ ਵਿੱਚ, ਸਰਹੰਦ ਦੇ ਵਿੱਚ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀ 1526 ਦੇ ਵਿੱਚ। ਇਸ ਦੌਰਾਨ 1526 ਵਿੱਚ ਪਾਣੀਪਤ ਦੀ ਲੜਾਈ ਹੋਈ ਸੀ, ਜਿਹਦੇ 'ਚ ਇਬਰਾਹਿਮ ਲੋਧੀ ਹਾਰ ਗਿਆ ਸੀਗਾ। ਉਸ ਤੋਂ ਬਾਅਦ ਮੁਗਲ ਹਕੂਮਤ ਦੇ ਹੱਥ ਇਹ ਸ਼ਹਿਰ ਚਲਿਆ ਗਿਆ ਸੀ। ਉਸ ਸਮੇਂ ਮੁਗਲ ਹਕੂਮਤ ਕਹਿ ਦਈਏ ਵੀ ਵੱਡੇ ਪੱਧਰ 'ਤੇ ਅੱਤਿਆਚਾਰ ਕਰ ਰਹੀ ਸੀ। ਉਹਦਾ ਜਿਹੜਾ ਮਹਾਰਾਜਾ ਕਹਿ ਲਓ, ਸਮਰਾਟ ਕਹਿ ਲਓ, ਮੁਗਲ ਸਮਰਾਟ ਜਿਹੜਾ ਔਰੰਗਜ਼ੇਬ ਸੀਗਾ, ਤੇ ਉਹਦਾ ਇੰਨਾ ਕੁ ਅੱਤਿਆਚਾਰ ਵਧਿਆ ਪਿਆ ਸੀ, ਤੰਗ ਹੋਏ ਪਏ ਸੀ ਲੋਕ। ਉਸ ਸਮੇਂ ਦੌਰਾਨ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਵੱਲੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਗਈਆਂ। ਔਰੰਗਜ਼ੇਬ ਦੇ ਅੱਤਿਆਚਾਰ ਨੂੰ ਵੇਖਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਿਤਾ ਜੀ ਜਿਹੜੇ ਨੌਵੇਂ ਗੁਰੂ ਹੋਏ ਆ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਚਾਂਦਨੀ ਚੌਂਕ ਦਿੱਲੀ ਵਿਖੇ ਸੀਸ ਕੁਰਬਾਨ ਕਰ ਦਿੱਤਾ ਸੀਗਾ। ਤੇ ਉਸ ਪਰੰਪਰਾ ਨੂੰ ਚਲਾਉਂਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸੰਘਰਸ਼ ਕੀਤਾ ਜ਼ੁਲਮਾਂ ਦੇ ਖਿਲਾਫ। ਆਪਣੇ ਚਾਰੇ ਸਾਹਿਬਜ਼ਾਦੇ ਕੁਰਬਾਨ ਕਰ ਦਿੱਤੇ, ਜਿਨ੍ਹਾਂ ਦੇ ਵਿੱਚੋਂ ਦੋ ਛੋਟੇ ਸਾਹਿਬਜ਼ਾਦੇ ਜਿਹੜੇ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਇਸ ਸਥਾਨ 'ਤੇ ਫਤਿਹਗੜ੍ਹ ਸਰਹੰਦ ਵਿਖੇ ਕੁਰਬਾਨ ਹੋ ਗਏ ਸੀਗੇ। ਤੇ ਇੱਥੇ ਹੀ ਮਾਤਾ ਗੁਜਰੀ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਾਤਾ ਸੀਗੇ, ਉਹ ਵੀ ਇੱਥੇ ਸ਼ਹੀਦ ਹੋ ਗਏ ਸੀਗੇ। ਤੇ ਇਸ ਸਥਾਨ 'ਤੇ ਫਤਿਹਗੜ੍ਹ ਸਾਹਿਬ ਇਸੇ ਕਰਕੇ ਹੀ ਪ੍ਰਚਲਿਤ ਹੋ ਗਿਆ। ਤੇ ਇਸੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਹੋਰ ਗੁਰਦੁਆਰੇ ਵੀ ਹੈਗੇ ਆ ਨੇੜੇ ਤੇੜੇ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਜਿੱਥੇ ਕਿ ਠੰਡਾ ਬੁਰਜ, ਜਿਹੜਾ ਕਿ ਇੱਥੇ ਇਹ ਜਿਹੜਾ ਫਤਿਹਗੜ੍ਹ ਜ਼ੋਰਾਵਰ ਬਾਬਾ ਫਤਿਹ ਸਿੰਘ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹਦੇ ਥੱਲੇ ਹੀ ਆਪਾਂ ਤੁਹਾਨੂੰ ਭੋਰੇ ਦੇ ਵਿੱਚ ਜਿਹੜਾ ਹੈਗਾ ਬਣਿਆ ਹੋਇਆ, ਉੱਥੇ ਕੰਧ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀ, ਉਹਦੇ ਵੀ ਦਰਸ਼ਨ ਕਰਵਾਵਾਂਗੇ। ਤੇ ਇਹਦੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਉਹ ਦੀਵਾਰ ਦੇ ਉੱਪਰ। ਤੇ ਇਸ ਤੋਂ ਬਾਅਦ ਆਪਾਂ ਜਾ ਕੇ ਜਿਹੜਾ ਠੰਡਾ ਬੁਰਜ ਆ ਉਸ ਦੇ ਵੀ ਦਰਸ਼ਨ ਕਰਵਾਵਾਂਗੇ। ਆਹ ਤੁਸੀਂ ਦੇਖ ਸਕਦੇ ਆ, ਆਪਾਂ ਭੋਰੇ ਦੇ ਵਿੱਚ ਆ ਗਏ ਹਾਂ ਤੇ ਸੰਗਤ ਘੁੰਮ ਰਹੀ ਆ। ਇਹਦੇ ਪਾਸੇ ਦੋ ਹੀ ਪਾਸੇ ਗੇਟ ਨੇ, ਕਿਉਂਕਿ ਉਹ ਪੌੜੀਆਂ ਚੜ੍ਹਦੀਆਂ ਨੇ, ਇੱਕ ਪਾਸੇ ਚੜ੍ਹਦੀਆਂ ਨੇ, ਇੱਕ ਪਾਸੇ ਉਤਰਦੀਆਂ ਨੇ, ਲੰਘਣ ਦਾ ਰਸਤਾ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਉੱਪਰ ਤੋਂ ਆਪਾਂ ਥੱਲੇ ਆਏ ਹਾਂ, ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਹਾਂ ਭੋਰਾ ਸਾਹਿਬ ਦੇ। ਤੇ ਆਹ ਜਗ੍ਹਾ 'ਤੇ ਉੱਪਰ ਜਿਹੜੀ ਤੁਸੀਂ ਦੇਖ ਰਹੇ ਹੋ ਬਾਊਂਡਰੀ ਬਣੀ ਹੋਈ ਆ, ਪਾਈਪਾਂ ਲੱਗੀਆਂ ਹੋਈਆਂ ਨੇ। ਆਹ ਸਾਹਮਣੇ ਜਿਹੜੀ ਉਹ ਦੀਵਾਰ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀਗਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਇਹ ਗੇਟ ਜਿਹੜੇ ਕਿ ਸਵੇਰ ਦੇ ਸਮੇਂ ਖੁੱਲ੍ਹਦੇ ਆ, ਆਪਾਂ ਸਵੇਰੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇੱਥੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀਗਾ ਨੀਹਾਂ ਦੇ ਵਿੱਚ ਚਿਣਾ ਕੇ। ਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤ ਦਰਸ਼ਨ ਕਰਨ ਆਉਂਦੀ ਆ। ਇਸ ਤੋਂ ਬਾਅਦ ਆਪਾਂ ਜਾਵਾਂਗੇ ਠੰਡਾ ਬੁਰਜ। ਠੰਡਾ ਬੁਰਜ ਆਪ ਸਭ ਜਾਣਦੇ ਹੀ ਹੋ। ਤੇ ਇੱਥੇ ਦੋਸਤੋ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਉਤਸ਼ਾਹ ਵੱਧਦਾ, ਅਜਿਹੇ ਧਾਰਮਿਕ ਸਥਾਨ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ ਤੇ ਹੋਰ ਇਤਿਹਾਸਕ ਗੱਲਾਂ ਤੁਹਾਡੇ ਮੂਹਰੇ ਰੱਖਦੇ ਹਾਂ ਤੇ ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਆ ਰਹੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਫਤਿਹਗੜ੍ਹ ਸਾਹਿਬ ਪਹੁੰਚੇ ਸੀ। ਬਾਹਰਲੇ ਪਾਸੇ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਸੁੰਦਰ ਆ। ਇਹ ਉਹਨਾਂ ਦਿਨਾਂ ਦੀਆਂ ਜਦੋਂ ਕਿ ਸੋਗ ਸਭਾ ਲੱਗੀ ਸੀ ਦਸੰਬਰ ਮਹੀਨੇ ਦੀ, ਤੇ ਇਸ ਕਰਕੇ ਵੀਡੀਓ ਆਪਾਂ ਸਟੋਰ ਕਰ ਲਈ ਸੀ, ਇਸ ਕਰਕੇ ਵੀ ਸਮਾਂ ਨਹੀਂ ਲੱਗਿਆ, ਉਹਨਾਂ ਦਿਨਾਂ ਦੇ ਵਿੱਚ ਸੇਵਾ ਦੇ ਵਿੱਚ ਸੀਗੇ ਤੇ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਵੀਡੀਓ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ। ਤੇ ਆਹ ਬਾਹਰਲੀ ਸਾਈਡ ਆਪਾਂ ਆ ਗਏ ਸੀਗੇ, ਤੁਸੀਂ ਦੋਨੇ ਪਾਸੇ ਦੇ ਨਜ਼ਾਰੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਸਵੇਰ ਦਾ ਸਮਾਂ ਵੀ ਤੁਹਾਨੂੰ ਦਿਖਾਵਾਂਗੇ, ਸਵੇਰੇ ਕਿਵੇਂ ਦਾ ਸਮਾਂ ਸੀ ਉਹਨਾਂ ਦਿਨਾਂ ਦੇ ਵਿੱਚ। ਇਹ ਸਥਾਨ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਊਗਾ, ਕਿਉਂਕਿ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਤੋਂ ਬਾਅਦ ਵਾਪਸ ਚਲੇ ਜਾਂਦੇ ਆ ਸੰਗਤ। ਇਹ ਗੁਰਦੁਆਰਾ ਸਾਹਿਬ ਸ਼ਹੀਦ ਗੰਜ ਸਾਹਿਬ ਆ, ਕਿਉਂਕਿ ਇਸ ਸਥਾਨ ਦੇ ਉੱਪਰ ਜਦੋਂ ਚੱਪੜਚਿੜੀ ਦੇ ਵਿੱਚ ਜੰਗ ਲੱਗੀ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਕਹਿ ਦਈਏ ਚੱਪੜਚਿੜੀ ਦੇ ਵਿੱਚ ਸ਼ੇਰ ਮੁਹੰਮਦ ਖਾਨ ਅਤੇ ਵਜ਼ੀਰ ਖਾਨ ਨੂੰ ਹਰਾਇਆ ਤੇ ਮਾਰਿਆ ਸੀ। ਤੇ ਉਸ ਤੋਂ ਬਾਅਦ ਉਹ ਜੰਗ ਦੇ ਦੌਰਾਨ ਜਿਹੜੇ ਸਿੰਘ ਲੜਦੇ ਹੋਏ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਇਸ ਸਥਾਨ 'ਤੇ ਸੰਸਕਾਰ ਕੀਤਾ ਗਿਆ ਸੀ। ਇਸ ਤਰ੍ਹਾਂ ਦੇ ਫੁੱਲ ਲੱਗ ਰਹੇ ਸੀ ਉਹਨਾਂ ਦਿਨਾਂ ਦੇ ਵਿੱਚ, ਸਜਾਵਟ ਪੂਰੀ ਸੀਗੀ ਤੇ ਕਿਉਂਕਿ ਸੋਗ ਸਭਾ ਸੀਗੀ, ਉੱਥੇ ਮਨਮੋਹਕ ਤੌਰ 'ਤੇ ਮਤਲਬ ਬਹੁਤ ਸੁੰਦਰ ਸੁੰਦਰ ਫੁੱਲ ਲਗਾਏ ਹੋਏ ਸੀ, ਕਿਉਂਕਿ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਨੂੰ ਵੀ ਸੰਗਤ ਬਹੁਤ ਪਿਆਰ ਕਰਦੀ ਆ। ਦੋਸਤੋ, ਆਪਾਂ ਪਹੁੰਚ ਗਏ ਆ ਠੰਡਾ ਬੁਰਜ। ਠੰਡੇ ਬੁਰਜ ਦਾ ਇਤਿਹਾਸ ਆਪ ਸਭ ਜਾਣਦੇ ਹੋ, ਕਿਉਂਕਿ ਜਦੋਂ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕੀਤਾ ਸੀ, ਜਿਹੜਾ ਪਾਪੀ ਆਪਾਂ ਕਹਿ ਦਿੰਦੇ ਆ ਗੰਗੂ, ਗੰਗੂ ਦੀ ਚੁਗਲੀ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪਹਿਲਾਂ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਉਸ ਤੋਂ ਬਾਅਦ ਇੱਥੇ ਠੰਡੇ ਬੁਰਜ 'ਤੇ ਛੱਡਿਆ ਗਿਆ, ਕਿਉਂਕਿ ਤਸੀਹੇ ਦਿੱਤੇ ਗਏ, ਕਿਉਂਕਿ ਉਸ ਸਮੇਂ ਧਰਮ ਕਬੂਲਣ ਦੇ ਲਈ ਇੱਕ ਉਸ ਸਮੇਂ ਇਸ ਠੰਡੇ ਬੁਰਜ ਦੇ ਨਾਲ ਨਦੀ ਵਗਦੀ ਸੀ। ਉਹ ਨਦੀ ਜਿਹੜੀ ਵਗਦੀ ਸੀ, ਉਸ ਦੀ ਸੀਤ ਲਹਿਰਾਂ, ਜਿਵੇਂ ਠੰਡ ਦਾ ਮੌਸਮ ਦਸੰਬਰ ਦਾ ਮਹੀਨਾ ਹੋ ਜਾਂਦਾ ਸੀ, ਠੰਡੀ ਹਵਾ ਚੱਲਦੀ ਸੀ, ਵੀ ਇਹ ਇਸ ਠੰਡ ਨਾਲ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਧਰਮ ਕਬੂਲ ਕਰ ਲੈਣ। ਇਸ ਸਥਾਨ ਦੇ ਉੱਪਰ ਕਹਿ ਦਈਏ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ। ਇਹ ਨਵੀਂ ਦਿੱਖ ਆ ਤੇ ਪੁਰਾਤਨ ਇਹ ਦਿੱਖ ਢਹਿ ਚੁੱਕੀ ਆ ਤੇ ਉਸ ਸਮੇਂ ਦੌਰਾਨ ਇਹਨੂੰ ਉਸ ਸਮੇਂ ਦੇ ਜਿਹੜੇ ਗੁਰੂ ਘਰ ਦੇ ਪ੍ਰਬੰਧਕਾਂ ਨੇ ਇਸ ਨੂੰ ਵਧੀਆ ਤਰੀਕੇ ਨਾਲ ਬਣਾਇਆ। ਤੇ ਆਹ ਆਪਾਂ ਆ ਗਏ ਫਤਿਹਗੜ੍ਹ ਸਾਹਿਬ ਲੰਗਰਾਂ ਦੇ ਵਿੱਚ, ਤੇ ਫਤਿਹਗੜ੍ਹ ਲੰਗਰਾਂ ਦੇ ਵਿੱਚ ਵੱਡੇ ਤਾਦਾਦ ਦੇ ਵਿੱਚ ਸੇਵਾ ਚੱਲ ਰਹੀ ਸੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰਾਂ ਦੇ ਵਿੱਚ ਸੰਗਤ ਸੇਵਾ ਕਰਾ ਰਹੀ ਸੀਗੀ, ਜਿਵੇਂ ਕਿ ਚਾਹਾਂ ਦੇ ਲੰਗਰ, ਪਰਲੇ ਪਾਸੇ ਰਸਦਾਂ ਪਹੁੰਚੀਆਂ ਹੋਈਆਂ ਸੀ। ਦੋਸਤੋ, ਇਸ ਲੰਗਰ ਹਾਲ ਦਾ ਨਾਂ ਹੈਗਾ ਮਾਤਾ ਗੁਜਰ ਕੌਰ ਜੀ। ਤੇ ਆਪਾਂ ਫਤਿਹਗੜ੍ਹ ਸਾਹਿਬ ਇਸ ਦਿਨ ਰਾਤ ਬਿਤਾਈ ਸੀ, ਇਸ ਕਰਕੇ ਆਪਾਂ ਸਵੇਰੇ ਤੁਹਾਨੂੰ ਸਾਰੀ ਵੀਡੀਓ ਇੱਕ ਹੋਰ ਦਿਖਾਵਾਂਗੇ। ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ ਜੀ।